12 ਵੱਜ ਗਏ, ਇਹ ਸਾਲਾ ਹੁਣ ਤੱਕ ਨਹੀਂ ਥੱਲੇ ਆਇਆ। ਉਹ ਤੋਂ ਪੋਚੇ ਵਾਲੀ ਵੀ ਨਹੀਂ ਆਈ ਅੱਜ। ਓਹੋ, ਪੋਚੇ ਵਾਲੀ ਨਾਲ ਤਾਂ ਸਾਲਾ ਫੇਰੇ ਲਏ ਐ। ਹਾਂ ਯਾਰ ਡੈਡੀ, ਕੀ ਰੋਲਾ ਮਾਰ ਗਿਆ ਤੈਨੂੰ ਸਵੇਰੇ ਸਵੇਰੇ? ਲੈ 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 ਲੈ, ਘਰ ਚ ਨੂੰਹ ਹੁੰਦੇ ਹੋਏ ਤੁਸੀਂ ਪੋਚੇ ਲਾਉਣ ਡਏ ਹੋ, ਲਾਹਨਤ ਤੇ ਤੁਹਾਡੇ ਤੇ। ਸਹੀ ਗੱਲ ਏ ਪੁੱਤ, ਬੰਦਾ ਇੱਕ ਟਾਈਮ ਦੀ ਰੋਟੀ ਵਾਸਤੇ ਕਿੰਨਾ ਕੁਝ ਕਰਦਾ, ਅੱਜ ਪਤਾ ਲੱਗਾ ਈ। ਤੇਰੀ ਨੇ ਚਾਹ ਬਣਾ ਲੈ, ਉੱਠ ਜਾ।
अरे उठ गए आप, अभी लाती हूँ सरदार जी।
12 ਵੱਜ ਗਏ, ਇਹ ਸਾਲਾ ਹੁਣ ਤੱਕ ਨਹੀਂ ਥੱਲੇ ਆਇਆ। ਵਿਆਹ ਕਾਹਦਾ ਕਰਾ ਲਿਆ, ਇਹ ਥੱਲੇ ਆਉਂਦਾ ਟਾਈਮ ਹੀ ਲੈ ਰਿਹਾ। ਸਾਰੇ ਕੰਮ ਕਰਨ ਵਾਲੇ ਪਏ ਨੇ। ਉਹ ਭੋਲੇ, ਨੀਚੇ ਆ। ਉਹ ਭੋਲੇ।
लगता है बाबूजी बुला रहे हैं।
ਉਹ ਬਾਬੂ ਜੀ ਦੀ ਟੈਨਸ਼ਨ ਨਾ ਲਿਆ ਕਰ ਤੂੰ, ਹੁਣ ਤਾਂ ਤੂੰ ਬਸ ਲਿਸ਼ਕ ਪੁਸ਼ਕ ਕੇ ਰਹਿ। ਹੁਣ ਤੂੰ ਮੇਰੀ ਘਰ ਵਾਲੀ ਐ, ਉਹਨੇ ਬੜਾ ਕੰਮ ਕਰਾਇਆ ਤੇਰੇ ਤੋਂ, ਬਸ ਤੂੰ ਟੈਨਸ਼ਨ ਨਾ ਲਿਆ ਕਰ।
अच्छा जी ठीक है।
ਓਏ ਆ ਜਾ ਥੱਲੇ ਹੁਣ, ਕੋਈ ਕੰਮ ਕਾਰ ਕਰ ਲੈ। ਉਹ ਤੋਂ ਪੋਚੇ ਵਾਲੀ ਵੀ ਨਹੀਂ ਆਈ ਅੱਜ। ਓਹੋ, ਪੋਚੇ ਵਾਲੀ ਨਾਲ ਤਾਂ ਸਾਲਾ ਫੇਰੇ ਲਏ ਐ, ਉਹਦੇ ਨਾਲ ਹੀ ਲਿਪਟਿਆ ਪਿਆ। ਪਰ ਚੱਲ ਵਧੀਆ ਗੱਲ ਹੋ ਗਈ, ਇਸੇ ਬਹਾਨੇ ਪੈਸੇ ਤਾਂ ਬਚੇ ਪੋਚੇ ਦੇ। ਉਹ ਹਾਂ ਯਾਰ ਡੈਡੀ, ਕੀ ਰੋਲਾ ਮਾਰ ਗਿਆ ਤੈਨੂੰ ਸਵੇਰੇ ਸਵੇਰੇ? ਕਿਹੜੀ ਤੇਰੇ ਪਿਓ ਵਾਲੀ ਸਵੇਰ ਹੈ ਜਿਹੜੀ 12 ਵਜੇ ਤੱਕ ਚੱਲਦੀ ਐ? ਹੈ 12 ਵਜੇ? ਗੱਲਾਂ ਗੱਲਾਂ 'ਚ ਪਤਾ ਹੀ ਨਹੀਂ ਲੱਗਿਆ। ਤੁਸੀਂ ਰਾਤ ਦੇ ਗੱਲਾਂ ਹੀ ਕਰੀ ਜਾਂਦੇ ਹੋ।
बाबूजी नमस्ते।
ਹਾਂ ਠੀਕ ਹੈ ਠੀਕ ਹੈ, ਨਾਲੇ ਹੁਣ ਤੂੰ ਸਰਦਾਰਾਂ ਦੀ ਨੂੰਹ ਐ, ਨਮਸਤੇ ਨਮਸਤੇ ਛੱਡ ਦੇ, ਸਤਿ ਸ਼੍ਰੀ ਅਕਾਲ ਕਰਿਆ ਕਰ।
जी बाबूजी।
ਉਹ ਕੋਈ ਗੱਲ ਨਹੀਂ ਡੈਡੀ ਯਾਰ, ਹੌਲੀ ਹੌਲੀ ਪਤਾ ਲੱਗ ਜੂਗਾ ਉਹਨੂੰ ਆਪਣੇ ਘਰ ਦਾ, ਵਿਚਾਰੀ ਕੱਲ ਤੇ ਜੇ ਵਿਆਹ ਕੇ ਆਈ ਐ। ਉਹ ਕੋਈ ਗੱਲ ਨਹੀਂ ਨਾ, ਤੂੰ ਟੈਨਸ਼ਨ ਨਾ ਲੈ। ਮਾਰਾ ਸਾਲੇ ਦੇ ਦੋ ਕੰਨ ਦੀ ਜੜ ਤੇ। ਓਏ ਇਹਨੂੰ 2 ਸਾਲ ਹੋ ਗਏ ਆਪਣੇ ਕੰਮ ਕਰਦੀ ਨੂੰ, ਹਜੇ ਉਹਨੂੰ ਆਪਣੇ ਘਰ ਦਾ ਪਤਾ ਹੀ ਨਹੀਂ ਲੱਗਾ।
ये बाबूजी क्या बोल रहे हैं?
बाबूजी बोल रहे हैं तुम मेरे बेटे को तो अच्छी लगती हो, साथ में मुझे भी अच्छी लगती हो।
क्या?
ओ कुत्तिया कुत्तिया, सॉरी सॉरी, गलत हो गया। बाबूजी बोल रहे हैं कि तुम अब इस घर की मालकिन हो, तुम्हें पोछा लगाने की जरूरत नहीं। और ਹੁਣ ਪੋਚੇ ਤੇਰਾ ਪਿਓ ਲਾਏਗਾ ਕਿ ਤੂੰ ਲਾਏਗਾ?
ਬਾਤ ਸਹੀ।
ਜਿਹੜੇ ਆਪਾਂ ਪੋਚੇ ਲਈ ਫਿਰ ਹੋਰ ਰੱਖ ਲੈਨੇ ਆ। ਆਹੋ, ਉਹਨੂੰ ਵੀ ਵਿਆਹ ਕੇ ਫਿਰ ਮੇਰੇ ਘਰ ਨਹੀਂ, ਸਾਰੇ ਬਿਹਾਰ ਦੀਆਂ ਜਨਾਨੀਆਂ ਇਕੱਠੀਆਂ ਕਰ ਦੋ ਇੱਥੇ।
क्या बोला बाबूजी ने बिहार के बारे में?
बाबूजी बोल रहे हैं कि अगर बिहार में तुम्हारे जैसी कोई अच्छी लड़की है तो बाबूजी की हाँ है।
बाप रे बाप।
ਹਾਂ ਨੀ ਭੋਲੇ ਦੀ ਮਾਂ, ਜੇ ਤੂੰ ਅੱਜ ਜਿਉਂਦੀ ਹੁੰਦੀ, ਇਹ ਕੁੱਤੇ ਦੀ ਗੱਲ ਸੁਣ ਕੇ ਤੂੰ ਫਿਰ ਮਰ ਜਾਣਾ ਸੀਗਾ। ਇਹ ਆਪਣੇ ਪਿਓ ਦੀ ਇੱਜ਼ਤ ਰੋਲਣ ਲੱਗ ਗਈ। ਓਹੋ ਡੈਡੀ, ਤੂੰ ਇੱਕ ਮਿੰਟ ਸੋਚ ਕੇ ਦੇਖ, ਜਦੋਂ ਆਪਾਂ ਦੋਵੇਂ ਪਿਓ ਪੁੱਤ ਫੌਜੀਆਂ ਪੱਗਾਂ ਬੰਨ੍ਹ ਕੇ ਬਿਹਾਰ ਜਾਵਾਂਗੇ, ਕਿੰਨੀ ਦਹਿਸ਼ਤ ਪਊਗੀ ਆਪਣੀ। ਉਹ ਦਹਿਸ਼ਤ ਨਹੀਂ ਸਾਲਾ, ਛਿੱਤਰ ਪੈਣਗੇ ਛਿੱਤਰ। ਲੋਕ ਕਹਿਣਗੇ ਮੁੰਡਾ ਤੇ ਚਵਲ ਹੈ ਹੀ ਸੀ, ਪਿਓ ਉਦੋਂ ਵੱਡਾ ਚਵਲ ਨਿਕਲਿਆ।
बाबूजी आज खाने में क्या बनाए? मच्छी चावल बनाए?
ਰੀਨਾ ਤੂੰ ਐਸੇ ਕਰ, ਤੂੰ ਕੜੀ ਚੌਲ ਬਣਾ ਲੈ, ਡੈਡੀ ਕੋ ਵੀ ਬੜੇ ਪਸੰਦ ਹੈ। ਕਿਉਂ ਡੈਡੀ? ਆਹੋ ਚੱਲ ਬਣਾ ਦੇ, ਨਾਲੇ ਪੋਚਾ ਵੀ ਲਾਉਣ ਵਾਲਾ ਪਿਆ ਹੈ।
ऐसा करो आप दोनों घर में पोचा लगा दो और मैं खाना बना देती हूँ, ठीक है बाबूजी?
ਹਾਂ ਹਾਂ ਕੋਈ ਗੱਲ ਨਹੀਂ, ਤੂੰ ਖਾਣਾ ਬਣਾ, ਅਸੀਂ ਕਰ ਲੈਨੇ ਆ। ਚਲੋ ਡੈਡੀ। ਓਹ ਨੋ। ਨਾ ਕੁੱਤਿਆ, ਜੇ ਆਪ ਹੀ ਪੋਚਾ ਲਾਣਾ ਸੀ ਫਿਰ ਮਾਂ ਨੂੰ ਕਾਹਦੇ ਵਾਸਤੇ ਲਿਆਂਦੀ? ਉਹ ਕੋਈ ਗੱਲ ਨਹੀਂ ਡੈਡੀ, ਤੂੰ ਕਾਹਲੀ ਨਾ ਕਰ, ਹਜੇ ਕੱਲ ਤੇ ਉਹ ਵਿਆਹ ਕੇ ਆਈਏ, ਆਪਾਂ ਇੱਕੋਦਮ ਸਾਰਾ ਕੰਮ ਨਹੀਂ ਨਾ ਉਹਨੂੰ ਦੇ ਸਕਦੇ, ਹੌਲੀ ਹੌਲੀ ਦਵਾਂਗੇ ਸਾਰਾ, ਤੂੰ ਟੈਨਸ਼ਨ ਨਾ ਲੈ। ਓ ਯਾਰ, ਹੁਣ ਆਪਾਂ ਪੋਚੇ ਲਾਉਂਦੇ ਚੰਗੇ ਲੱਗਾਂਗੇ? ਲੋਕੀ ਕਹਿਣਗੇ ਫੌਜੀ ਰਿਟਾਇਰ ਹੋ ਗਏ, ਆਪ ਹੀ ਘਰੇ ਪੋਚੇ ਲਾ ਰਿਹਾ। ਉਹ ਡੈਡੀ, ਪਲੀਜ਼ ਇੱਕ ਵਾਰ ਯਾਰ, ਮੇਰੇ ਕਰਕੇ ਕਰਦੇ ਯਾਰ। ਏਦਾਂ ਹੀ ਤੇਰੀ ਮਾਂ ਨੇ ਫਸਾਇਆ ਸੀ ਮੈਨੂੰ। ਜਾਂ ਲੈ ਕੇ ਆ ਪੋਚਾ। ਉਹ ਡੈਡੀ, ਥੋੜਾ ਜਿਹਾ ਘੁੱਟ ਕੇ ਮਾਰ, ਸਫਾਈ ਨਹੀਂ ਆ ਰਹੀ ਯਾਰ। ਉਹ ਲੈ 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 ਲੈ, ਉਹ ਨਾਲੇ ਪੋਚਾ ਨਿਚੋੜ ਕੇ ਲਾਇਆ ਯਾਰ, ਸਾਰੇ ਫਰਸ਼ ਤੇ ਪਾਣੀ ਪਾਣੀ ਕੀਤਾ ਪਿਆ। ਪੁੱਤਰ, ਪੋਚਾ ਨੁੱਚੜੇ ਭਾਵੇਂ ਨਾ ਨੁੱਚੜੇ, ਪਰ ਜੇ ਕਿਸੇ ਨੇ ਮੈਨੂੰ ਪੋਚਾ ਲਾਉਂਦੇ ਵੇਖ ਲਿਆ ਨਾ, ਮੇਰੀ ਇੱਜ਼ਤ ਜ਼ਰੂਰ ਨੁੱਚੜ ਜਾਣੀ ਆ। ਉਹ ਭੋਲੇ ਪੁੱਤ, ਘਰ ਹੀ ਐ। ਹਾਂ, ਉਹ ਤੇਰੀ, ਪਾਪਾ ਜੀ ਆ ਗਏ। ਸਤਿ ਸ੍ਰੀ ਅਕਾਲ ਦਾਦਾ ਜੀ। ਉਹ ਤੁਸੀਂ ਦੋਵੇਂ ਪਿਓ ਪੁੱਤਰ ਫਰਸ਼ ਕਿਉਂ ਚੱਟੀ ਜਾਂਦੇ ਹੋ? ਉਹ ਨਹੀਂ ਨਹੀਂ ਪਾਪਾ ਜੀ, ਚੱਟ ਨਹੀਂ ਸੀ ਰਹੇ, ਪੋਚਾ ਲਗਾ ਰਹੇ ਸੀ। ਵੈਸੇ ਕਮਾਲ ਦੀ ਗੱਲ ਏ, ਘਰ 'ਚ ਨੂੰਹ ਹੁੰਦੇ ਹੋਏ ਤੁਸੀਂ ਪੋਚੇ ਲਾਉਣ ਡਏ ਹੋ, ਲਾਹਨਤ ਤੇ ਤੁਹਾਡੇ ਤੇ। ਉਹ ਨਹੀਂ ਨਹੀਂ ਦਾਦਾ ਜੀ, ਤੁਸੀਂ ਗਲਤ ਸਮਝ ਗਏ ਜੀ।
नमस्ते दादाजी।
ਜਿਉਂਦੀ ਰਹਿ ਪੁੱਤ।
दादाजी, आप आ ही गए हो तो खाना खा के ही जाना।
ਹਾਂ ਹਾਂ ਦਾਦਾ ਜੀ, ਕੜੀ ਚੌਲ ਬਣਦੇ ਪਏ ਨੇ। ਉਹ ਨਾਲੇ ਤੁਹਾਡੀ ਦਾਦੀ ਵੀ ਅੱਜ ਬਾਹਰ ਗਈ ਏ ਤੇ ਮੈਂ ਕਿਹਾ ਰੋਟੀ ਤੁਹਾਡੇ ਵੱਲੋਂ ਖਾ ਲੈਣਾ।
दादाजी, मैं बस 10 मिनट में खाना लगा देती हूँ और आप दोनों फटाफट से पोछा लगा दो बस।
ਉਹ ਹਾਂ, ਬਸ ਥੋੜਾ ਜਿਹਾ ਰਹਿ ਗਿਆ।
ऐसे करो ना, दादाजी को भी साथ लगा लो, थोड़ा जल्दी हो जाएगा।
ਕਦੇ ਵੀ ਕਿਸੇ ਨੂੰ ਕੁਝ ਗਲਤ ਨਹੀਂ ਬੋਲਣਾ ਚਾਹੀਦਾ, ਮਾਲਕ ਦੇ ਰੰਗਾਂ ਦਾ ਕੀ ਪਤਾ ਲੱਗਦਾ ਹੈ। ਕਿਉਂ ਪਾਪਾ ਜੀ? ਸਹੀ ਗੱਲ ਏ ਪੁੱਤ, ਬੰਦਾ ਇੱਕ ਟਾਈਮ ਦੀ ਰੋਟੀ ਵਾਸਤੇ ਕਿੰਨਾ ਕੁਝ ਕਰਦਾ ਹੈ, ਅੱਜ ਪਤਾ ਲੱਗਾ ਈ। ਬਾਪੂ ਜੀ, ਪੋਚਾ ਧਿਆਨ ਨਾਲ ਲਾਓ, ਜੇ ਰੀਨਾ ਨੇ ਵੇਖ ਲਿਆ ਗਾਲਾਂ ਪੈਣਗੀਆਂ। ਉਹ ਮੈਂ ਕੋਈ ਪੋਚੇ ਦਾ ਕੋਰਸ ਕੀਤਾ ਯਾਰ? ਮੈਂ ਤੇ ਤੇਰੀ ਦਾਦੀ ਨੂੰ ਕਹਿ ਛੱਡਣਾ, ਜਦੋਂ ਬਾਹਰ ਜਾਏ ਮੇਰੇ ਵਾਸਤੇ ਦੋ ਪਕਾ ਕੇ ਰੱਖ ਜਾਇਆ ਕਰ। ਹਾਂ ਲੈ ਬਸ। ਉਹ ਚਲੋ ਕੋਈ ਗੱਲ ਨਹੀਂ ਪਾਪਾ ਜੀ, ਅੱਜ ਤੇ ਲਗਾ ਲਓ, ਕੜੀ ਚੌਲ ਨਹੀਂ ਖਾਣੇ? ਪਰ ਮੈਂ ਕੋਈ ਨਹੀਂ ਖਾਣੇ ਯਾਰ ਤੁਹਾਡੇ ਕੜੀ ਚੌਲ।